ਸਰ, ਜਿਵੇਂ ਤੁਸੀਂ ਇਹ ਜੰਗਲ ਲਗਾਇਆ, ਇਹਦੇ ਵਿੱਚ ਕਿਹੜੇ ਤਰੀਕੇ ਨਾਲ ਕਿਹੜੇ ਕਿਹੜੇ ਜਿਹੜੇ ਤੁਸੀਂ ਪੌਦੇ ਲਗਾਏ ਆ? ਵੀ ਜਿੱਦਾਂ ਤੁਸੀਂ ਦੱਸਿਆ ਸੀ ਸਾਨੂੰ ਵੀ ਇਧਰੋਂ ਪਤਝੜ ਆ ਜਾਂਦੀ ਆ, ਉਧਰੋਂ ਸ਼ੀਸ਼ਾ ਲੱਗਿਆ ਤੁਹਾਡਾ ਉੱਪਰਲੇ ਰੂਮ ਦੇ ਵਿੱਚ, ਉਦੋਂ ਇੱਥੇ ਧੁੱਪ ਆਉਂਦੀ ਸਰਦੀਆਂ ਦੇ ਵਿੱਚ। ਇਹ ਤਰੀਕੇ ਨਾਲ ਹੋਰ ਕਿਹੜੇ ਕਿਹੜੇ ਕੀ ਸੋਚ ਕੇ ਲਾਏ ਦਰਖਤ?
ਨਹੀਂ, ਇਹਨੂੰ ਅਸੀਂ ਡਿਜ਼ਾਈਨ ਕਰਦੇ ਆ ਪਰਮਾਕਲਚਰ 'ਚ। ਪਹਿਲਾਂ ਨਕਸ਼ਾ ਬਣਾਉਂਦੇ ਆ ਤੇ ਫਿਰ ਦੇਖਦੇ ਆ ਧੁੱਪ ਕਿੱਧਰੋਂ ਚੜ੍ਹਦੀ ਆ। ਸਾਡੇ ਜਿਹੜੇ ਕੁਛ ਕਿਚਨ ਗਾਰਡਨ ਆ ਜਿਵੇਂ, ਉੱਥੇ ਧੁੱਪ ਵੱਧ ਆਣੀ ਚਾਹੀਦੀ ਆ, ਤਾਂ ਜਿਹੜੇ ਉਹ ਪਲਾਂਟ ਨੇ, ਜਿਹੜੇ ਸੋਹਲ ਪਲਾਂਟ ਕਹਿ ਦਿੰਦੇ ਆਪਾਂ, ਜਿਹੜੇ ਨਰਸਰੀਆਂ ਤੋਂ ਲੈਂਦੇ ਆ, ਹਾਈਬ੍ਰਿਡ ਜਾਂ ਆਪਾਂ ਕਹਿੰਦੇ ਪਿਉਂਦ ਚੜੀ ਵੀ, ਉਹਨਾਂ ਨੂੰ ਥੋੜਾ ਦੇਖਭਾਲ ਕਰਨੀ ਹੁੰਦੀ ਆ, ਉਹਨਾਂ ਨੂੰ ਧੁੱਪ ਧੱਪ ਚਾਹੀਦੀ ਹੈ ਚੰਗੀ, ਤੇ ਉਹਨਾਂ ਨੂੰ ਅਸੀਂ ਇੱਕ ਪਾਸੇ ਰੱਖਦੇ ਆ ਜਿੱਥੇ ਸਭ ਤੋਂ ਜ਼ਿਆਦਾ ਧੁੱਪ ਮਿਲੇ ਫਾਰਮ ਦੇ ਵਿੱਚ। ਫਿਰ ਜੰਗਲ ਬਣਾਉਂਦੇ ਆ ਉਹ ਜਗ੍ਹਾ ਜਿਹਦੀ ਛਾਂ ਸਾਡੇ ਘਰ ਦੇ ਉੱਤੇ ਨਾ ਆਵੇ ਤੇ ਜਿੱਧਰੋਂ ਹਨੇਰੀ ਬਲੌਕ ਕਰਨੀ ਆ।
ਸਾਰਾ ਕੁਝ ਦੇਖ ਕੇ।
ਹਾਂ, ਦੇਖ ਕੇ, ਹਾਂ। ਫਿਰ ਸਾਨੂੰ ਲਾਲਚ ਹੁੰਦਾ ਕਿ ਉਰੇ ਚਿੜੀਆਂ ਵੱਧ ਤੋਂ ਵੱਧ ਆਉਣ, ਤਾਂ ਉਸੇ ਤਰੀਕੇ ਦੇ ਅੱਡ ਅੱਡ ਤਰੀਕੇ ਦੇ ਪੇੜ।
ਇਹ ਜਾਣੀ ਦੀ ਇੱਕ ਮੈਥਡ ਹੈ ਇੱਕ ਵੀ ਮਨ ਨੂੰ ਇਹ ਵੀ ਮਾਈਂਡ ਰਿਲੈਕਸ ਹੁੰਦਾ ਜਦੋਂ ਸਹੀ ਸਮੇਂ ਤੇ ਧੁੱਪ ਵੀ ਲੱਗਦੀ ਹੈ, ਸਾਰਾ ਕੁਝ ਐਨਵਾਇਰਮੈਂਟ ਆਪ ਸਹੀ ਸੈੱਟ ਹੋ ਜਾਂਦਾ ਜੀ।
ਨਹੀਂ, ਸਾਨੂੰ ਐਂ ਵੀ ਹੈਗਾ, ਸਾਨੂੰ ਐਂ ਵੀ ਹੈਗਾ ਕਿ ਵੱਧ ਤੋਂ ਵੱਧ ਪੱਤਾ ਝੜੇ, ਸਾਡੇ ਕੋਲ ਜ਼ਿਆਦਾ ਤੋਂ ਜ਼ਿਆਦਾ ਖਾਦ ਬਣੇ, ਤੇ ਫਿਰ ਉਸ ਦਰਖਤਾਂ ਦੇ ਵਿੱਚ ਅੱਡ ਅੱਡ ਚਿੜੀਆਂ ਦੇ ਆਲ੍ਹਣੇ ਹੋਣ, ਤਾਂ ਕਿ ਉਰੇ ਚਿੜੀਆਂ ਉਰੇ ਆਉਣਾ ਪਸੰਦ ਕਰਨ, ਬਿੱਠ ਵੱਧ ਕਰਨ। ਉਹ ਵੀ ਸਾਡੇ ਵੱਲ ਐਨਰਜੀ ਆ ਰਹੀ ਆ, ਖਾਦ ਬਣ ਰਹੀ ਆ ਨਾ ਉਹ ਵੀ ਨਾਲ ਦੇ ਨਾਲ, ਤੇ ਉਹਦੇ ਨਾਲ ਟੈਂਪਰੇਚਰ ਦਾ ਫਰਕ ਆ।
ਐਨਰਜੀ ਆ।
ਸਾਰਾ ਕੰਮ ਸਾਡਾ ਪੁੱਠਾ ਹੈ ਜੀ ਦੁਨੀਆ ਦਾ।
ਨਹੀਂ, ਪੁੱਠਾ ਨਹੀਂ, ਸਿੱਧਾ ਹੈ ਜੀ।
ਮਤਲਬ ਲੋਕ ਘਰੋਂ ਆਹ ਭਜਾਉਂਦੇ ਨੇ ਪੰਛੀਆਂ ਨੂੰ, ਬਿੱਠਾਂ ਕਰਦੇ ਨੇ ਵੀ ਉਹਨਾਂ ਨੂੰ ਉਡਾਓ, ਇਹਨਾਂ ਦੇ ਛੱਤੇ ਇੱਥੋਂ ਖਤਮ ਕਰੋ ਕਰਕੇ, ਹਨਾ, ਦਰਖਤ ਪੱਟ ਦਿੰਦੇ ਨੇ।
ਹਾਂਜੀ ਹਾਂਜੀ, ਵੀ ਖਰਾਬ ਕਰਦੇ, ਦਰਖਤ ਪੱਟ ਦਿੰਦੇ ਜੀ, ਵੱਡੇ ਵੱਡੇ ਬੋਹੜ ਪੱਟੇ ਦੇਖਿਆ ਜੀ ਮੈਂ ਵੀ ਇੱਥੇ ਬਿੱਠਾਂ ਕਰਦੇ ਨੇ।
ਮਤਲਬ ਇਹ ਕਹਿੰਦੇ ਨੇ ਪਰਮਾਕਲਚਰ ਦਾ ਮਤਲਬ ਹੁੰਦਾ ਹੈ ਕਿ ਤੁਸੀਂ ਕੁਦਰਤ ਦੇ ਨਾਲ ਜਿਉਣਾ, ਜਿਵੇਂ ਕੁਦਰਤ ਤੁਹਾਨੂੰ ਕਹਿੰਦੀ ਹੈ ਉਦਾਂ ਜਿਓ।
ਹੂੰ,
ਆਪਾਂ ਜਿਹੜੀ ਇਨਸਾਨੀ ਕਾਢਾਂ ਹੋਈਆਂ ਨੇ ਨਾ ਸਾਰੀਆਂ, ਉਹ ਉਹਦੇ ਵਿਪਰੀਤ ਵਿਰੁੱਧ ਹੋਈਆਂ ਨੇ ਸਾਰੀਆਂ, ਮਤਲਬ ਆਪਾਂ ਉਹਦੇ ਉਲਟ ਪੁੱਠਾ ਕੰਮ ਕਰਦੇ ਹਾਂ।
ਬਿਲਕੁਲ ਬਿਲਕੁਲ। ਮੈਂ ਤਾਂ ਹਾਂਜੀ ਹਾਂਜੀ ਪੁੱਠਾ ਕਰਦੇ ਇਹੀ ਕਹੂੰਗਾ ਵੀ ਜਿਹੜਾ ਬੰਦਾ ਆਪਦੀ ਕੋਠੀ ਤੇ 35-40 ਲੱਖ ਲਾਉਂਦਾ, ਉਹ ਇਦਾਂ ਦਾ 5 ਲੱਖ ਦਾ ਪਾ ਲੇ ਤੇ ਅੱਧਾ ਕਿੱਲਾ ਛੱਡ ਲੇ, ਤੇ ਸਾਰੇ ਉਹਨੇ ਤਾਂ ਉਨੀ ਆਮਦਨ ਦੇਣੀ ਨਹੀਂ ਪੂਰੀ ਉਮਰ ਦੇ ਵਿੱਚ।
ਹੂੰ। ਹਾਂ। ਹਾਂ। ਨਹੀਂ, ਆਪਾਂ ਆਪਣੀ ਪੁਰਾਣੀ ਪਿੰਡਾਂ ਦੇ ਜਗ੍ਹਾ ਦੇਖੋ, ਅਸੀਂ ਆਪਣੇ ਨਾਨਕੇ ਜਾਂਦੇ ਹੁੰਦੇ ਸੀਗੇ, ਕਿੰਨਾ ਕੁ ਖਰਚਾ ਕੀਤਾ ਹੁੰਦਾ ਸੀ ਉਹਨਾਂ ਨੇ, ਇੱਕ ਬੈਠਕ ਪਾਈ ਹੁੰਦੀ ਸੀ ਬਸ ਲਿਆ ਦੇ ਕੇ, ਉਹੀ ਪੱਕੀ ਜਿਹੀ ਹੁੰਦੀ ਸੀਗੀ, ਬਾਕੀ ਤਾਂ ਸਾਰਾ ਕੱਚਾ ਲਿਪਿਆ ਹੋਇਆ ਹੁੰਦਾ ਸੀਗਾ, ਇੰਨਾ ਵੱਡਾ ਵਿਹੜਾ ਹੁੰਦਾ ਸੀਗਾ, ਕੀ ਮਾੜਾ ਸੀ ਉਹਦੇ ਵਿੱਚ?
ਹਾਂਜੀ ਹਾਂਜੀ, ਬਿਲਕੁਲ। ਹਾਂਜੀ, ਉਹ ਪਿੱਛੇ ਕੱਚਾ ਐਂਟਰੀ ਤੇ ਬੈਠਕ ਹੁੰਦੀ ਸੀ ਪੱਕੀ। ਹਾਂਜੀ ਹਾਂਜੀ, ਕੁਛ ਵੀ ਨਹੀਂ।
ਸਭ ਤੋਂ ਵਧੀਆ ਬੈਸਟ ਸੀਗਾ। ਕਿ ਕਿੰਨਾ ਕੁ ਖਰਚਾ ਹੁੰਦਾ ਹੋਏਗਾ, ਹਨਾ? ਹੁਣ ਆਪਾਂ ਖਰਚੇ ਦੇਖਾ ਦੇਖੀ ਸ਼ਹਿਰਾਂ ਵੱਲ ਦੇਖ ਦੇਖ ਕੇ ਆਪਾਂ ਆਪਣੇ ਕੋਠੀਆਂ ਬਣਾਈ ਜਾਂਦੇ ਹਾਂ ਪਿੰਡਾਂ 'ਚ ਵੀ ਢਾਹ ਢਾਹ ਕੇ।
ਹੂੰ, ਦਿਮਾਗ ਖਰਾਬ ਹੋਈ ਜਾਂਦੇ ਆ, ਦਿਮਾਗ ਆਪਣੇ ਖਰਾਬ ਹੋਈ ਜਾਂਦੇ ਆ।
ਹਾਂ, ਤੇ ਉਹ ਇਹ ਬਸ ਕਿਸੇ ਦਿਨ ਬੈਠ ਕੇ ਨਾ ਤੁਹਾਨੂੰ ਸੋਚਣ ਦੀ ਲੋੜ ਆ ਬਸ, ਹੋਰ ਕੁਝ ਨਹੀਂ ਵੀ ਆਪਾਂ ਕਿਉਂ ਕਰ ਰਹੇ ਹਾਂ।
ਲੋਕਾਂ ਦਾ ਵੀ ਇਹੀ ਸ਼ੋਸ਼ਾ ਬਣਾਇਆ ਹੋਇਆ ਵੀ ਜੇ ਕਿਸੇ ਦਾ ਘਰ ਨਹੀਂ ਵਧੀਆ ਪਾਇਆ ਤਾਂ ਉਹ ਰਿਸ਼ਤਾ ਨਹੀਂ ਦਿੰਦੇ ਕੁੜੀ ਮੁੰਡੇ ਦਾ, ਕਹਿਣਗੇ ਨਹੀਂ ਬਈ।
ਹੂੰ। ਹਾਂ। ਹਾਂ।
ਆ ਤੁਸੀਂ ਦੇਖੋ ਸਾਡਾ ਕਿਹੋ ਜਿਹਾ ਬਣਾਇਆ ਤੇ ਸਾਡੇ ਕੋਲ ਕਿਹੋ ਜਿਹੇ ਕਿਹੋ ਜਿਹੇ ਗੈਸਟ ਆਉਂਦੇ ਨੇ,
ਹਾਂ।
ਬਿਲਕੁਲ, ਸੋਚੋ ਸੋਚਣ ਵਾਲੀ ਗੱਲ ਹੈ।
ਚੜ੍ਹੇ ਤੋਂ ਚੜ੍ਹੇ ਲੋਕ ਆਉਂਦੇ ਨੇ ਸਾਡੇ ਕੋਲ ਆ ਕੇ ਰਹਿਣਾ ਉਰੇ, ਕਹਿੰਦੇ ਨੇ ਸਾਡਾ ਟਾਈਮ ਸਪੈਂਡ ਕਰੀਏ ਅਸੀਂ, ਬਹਾਨੇ ਸਿਰ ਆ।
ਚੈਨਲ ਵੀ ਦੱਸ ਦਿਓ ਆਪਣਾ ਚੈਨਲ
ਹਾਂ, ਮਿੱਠੀ ਜੇਲ੍ਹ ਪੋਡਕਾਸਟ ਕਰਕੇ ਸਾਡਾ ਚੈਨਲ ਆ।
ਹਾਂ, ਉੱਥੇ ਦੇਖਿਓ ਵੀ ਕਿੱਦਾਂ ਕਿੱਦਾਂ ਦੇ ਲੋਕ ਆਉਂਦੇ ਨੇ, ਵੀ ਤੁਹਾਨੂੰ ਲੱਗ ਰਿਹਾ ਵੀ ਆਪਾਂ ਇੱਥੇ ਬੈਠੇ ਦਰਖਤ ਲਾ ਲਏ ਵੀ ਛੋਟੇ ਜਿਹੇ ਇੱਥੇ ਬੈਠੇ, ਕੌਣ ਹੈ ਇਹ? ਆਟੋਮੈਟਿਕ ਆਉਂਦੇ ਨੇ।
ਹਾਂ, ਆਟੋਮੈਟਿਕ ਆਉਂਦੇ ਨੇ। ਤੇ ਇਹ ਜਿਹੜੇ ਮੈਂ ਤਾਂ ਆਂਢ ਗੁਆਂਢ 'ਚ ਵੀ ਲੋਕਾਂ ਨੂੰ ਕਹਿ ਦਿੰਦਾ, ਕਿਸੇ ਨੇ ਕੋਈ ਘਾਹ ਘੂ ਜਾਂ ਪੱਤੇ ਪੁੱਤੇ ਸਿੱਟਣੇ ਹੋਣ, ਸਾਡੇ ਸਿੱਟ ਜਿਆ ਕਰੋ।
ਬਿਲਕੁਲ।
ਅਸੀਂ ਹੋਰਾਂ ਨੂੰ ਵੀ ਇਨਵਾਈਟ ਕਰਦੇ ਹਾਂ ਕਿ ਸਾਡੇ ਸਿੱਟ ਜਿਆ ਕਰੋ ਤੁਸੀਂ, ਅੱਗ ਉੱਗ ਨਾ ਲਾਇਆ ਕਰੋ, ਅਸੀਂ ਗਾਲ ਕੇ ਅਸੀਂ ਤਾਂ ਖਾਦ ਬਣਾ ਲੈਣੀ।
ਬਿਲਕੁਲ।
ਮੈਂ ਤਾਂ ਜੇ ਮੂੰਗਫਲੀਆਂ ਮਾਫਲੀਆਂ ਖਾਂਦੇ ਆ ਕਿਤੇ ਬਾਹਰ, ਮੈਂ ਤਾਂ ਉਦੋਂ ਵੀ ਗੱਡੀ ਚੋਂ ਨਹੀਂ ਸਿੱਟਦਾ, ਮੈਂ ਕਿਹਾ ਆਪਣੇ ਖੇਤ 'ਚ ਜਾ ਕੇ ਗਾਲਾਂਗੇ, ਉਹਦੀ ਖਾਦ ਬਣਾਵਾਂਗੇ। ਇਹ ਛੋਟੀ ਛੋਟੀ ਚੀਜ਼ਾਂ ਨਾਲ
ਆਪਣੇ ਖਾਣ ਪੀਣ ਜੋਗਾ ਬੰਦਾ ਕਰ ਸਕਦਾ, ਸਬਜ਼ੀ ਕਰ ਸਕਦਾ, ਮੁਰਗੇ ਰੱਖੇ ਆਪਦੀ ਜਾਂ ਹੋਰ ਕੋਈ ਚੀਜ਼ ਰੱਖਣੀ ਥੋੜੀ ਬਹੁਤ।
ਤੁਸੀਂ।